ਵੀਹ ਬਾਈ ਦਿਨ ਰਹਿੰਦੇ ਬਈ, ਬੰਦੀ ਬੁੰਦੀ ਬਹੁਤ ਆ।
ਠੀਕ ਆ ਬਾਈ।
ਹਾਂ, ਪੂਰ ਸਿੱਟਾ ਕਿਸੇ ਵੀ ਦੋਨਾਂ ਮੱਝਾਂ 'ਚ ਕਿਸੇ ਦੇ ਥਣ 'ਚ ਨਹੀਂ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਆਦੇ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ।
ਠੀਕ ਆ ਬਾਈ।
ਭਾਰ
ਜਿਹੜੀਆਂ ਤੁਸੀਂ ਆ ਝੋਟੀਆਂ ਵੇਖ ਰਹੇ ਹੋ ਨਾ, ਇੱਕ ਤਾਂ ਬਾਈ ਜੀ ਤੋਕੜ ਗੱਭਣਾ ਤੇ ਇੱਕ ਦਸ ਵੀਹ ਦਿਨਾਂ ਦੀ ਕੱਚੀ ਆ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੋਰ ਬਾਈ ਪੰਮੇ, ਕੀ ਹਾਲ ਨੇ?
ਵਧੀਆ ਜੀ।
ਤੇ ਬਾਈ ਜੀ, ਇਹ ਕਿਵੇਂ ਘਰ ਦੀਆਂ ਨੇ ਕਿ ਕਿਵੇਂ ਆ?
ਹਾਂ ਬਈ, ਘਰ ਦੀਆਂ ਝੋਟੀਆਂ ਨੇ।
ਠੀਕ ਆ ਵੀਰੇ। ਤੇ ਆਇਆ ਬਾਈ, ਇਹਦੀ ਡਿਟੇਲ ਦੱਸ ਵੀ ਆਹ ਝੋਟੀ ਦੀ।
ਆਹ ਝੋਟੀ ਨੇ ਬਈ ਪਹਿਲੇ ਸੂਏ ਵੀ ਗਿਆਰਾਂ ਲੀਟਰ ਦੁੱਧ ਦਿੱਤਾ।
ਅੱਛਾ।
ਹਾਂ, ਹੁਣ ਦੂਜੇ ਸੂਏ ਵਾਸਤੇ ਛੇ ਮਹੀਨਿਆਂ ਦੀ ਗੱਭਣ ਹੈ, ਟੀਕੇ ਤੇ ਡੇਢ ਕਿਲੋ ਦੁੱਧ ਚੈੱਕ ਥਣ ਪਾਸ ਕਰਾਉਂਦੀ।
ਹੂੰ ਹੂੰ ਥਣ ਪਾਸ ਕਰਾਉਂਦੀ ਆ?
ਹਾਂ, ਕਰਾਉਂਦੀ ਹੈ।
ਤੇ ਜੇ ਕੋਈ ਆਪਣਾ ਵੀਰ ਲੈਣ ਆਊਗਾ ਤੇ ਚੈੱਕ ਪਾਸ ਕਰਾਵੇਂਗਾ ਬਾਈ?
ਕਰਾ ਕੇ ਦੇਵਾਂਗੇ ਬਈ, ਜ਼ਿੰਮੇਵਾਰੀ ਆ, ਜ਼ਿੰਮੇਵਾਰੀ, ਫੇਰ ਹੀ ਪੈਸੇ ਲਾਊਗਾ।
ਹੂੰ ਠੀਕ ਆ ਬਾਈ। ਤੇ ਇਹਦਾ ਬਾਈ ਰੇਟ ਰੂਟ?
ਇਹਦਾ ਵੀ ਰੇਟ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ ਰੁਪਇਆ। ਤੇ ਕੁਛ ਵਿੱਚੋਂ ਮਾਣ ਤਾਣ ਕਰੇਗਾ ਇਹਦੇ ਵਿੱਚੋਂ?
ਕਰਾਂਗੇ ਬਈ, ਤੇਰੀ ਵੀਡੀਓ ਲਾਈਕ ਕਰਕੇ ਸ਼ੇਅਰ ਕਰਕੇ ਆਵੇ ਬੰਦਾ ਮਾਨ।
ਠੀਕ ਆ ਬਾਈ। ਤੇ ਇਹਨੂੰ ਬਾਈ ਇੱਕ ਵਾਰ ਨਾ ਤੋੜ ਕੇ ਦਿਖਾਈ ਯਾਰ ਝੋਟੀ ਨੂੰ। ਲਓ ਬਾਈ ਜੀ, ਤੁਸੀਂ ਦੇਖ ਸਕਦੇ ਹੋ, ਤੋਰ ਲਾ ਬਾਈ। ਪਿੱਠ ਪੁੜਾ ਤੁਸੀਂ ਆਪ ਚੈੱਕ ਕਰ ਲਓ। ਤੇ ਬਾਈ ਬਾਕੀ ਸਿਰੇ, ਹਾਂ ਬਾਈ, ਸਿੰਗ ਸੁੰਗ ਦੇਖ ਲਓ, ਸਿੰਗੀ।
ਕੁਆਲਿਟੀ ਦੇਖੋ।
ਸਾਢੇ ਛੇ ਮਹੀਨਿਆਂ ਦੀ ਗੱਭ ਕਹਿੰਦਾ ਇਹ। ਪਿੱਛੋਂ ਦੇਖ ਸਕਦੇ ਹੋ ਬਾਈ ਤੁਸੀਂ। ਥਣਾ ਕੰਨਿਓ ਵੀ ਬਾਈ ਕਹਿੰਦਾ ਓਕੇ ਆ ਤੇ ਚੈੱਕ ਪਾਸ 'ਚ ਵੀ ਆ ਜੂਗੀ। ਤੇ ਦੂਸਰੀ ਦੀ ਬਾਈ ਕੀ ਡਿਟੇਲ ਆ?
ਦੂਜੀ ਬਈ ਵੀਹ ਬਾਈ ਦਿਨਾਂ ਦੀ ਕੱਚੀ ਹੈ।
ਹੂੰ
ਇਹਨੇ ਸਾਢੇ ਕੁ ਗਿਆਰਾਂ ਕਿਲੋ ਦੁੱਧ ਦਿੱਤਾ, ਆਪਾਂ ਚੌਦਾਂ ਕਹਿ ਦਈਏ, ਪੰਦਰਾਂ ਕਹਿ ਦਈਏ, ਉਸ ਹਿਸਾਬ ਨਾਲ ਸਾਢੇ ਗਿਆਰਾਂ ਬਾਰਾਂ ਕਿਲੋ ਦੁੱਧ।
ਹੂੰ ਠੀਕ ਆ। ਇੱਕ ਬਾਈ ਐਂ ਦੱਸ ਦੇ ਵੀ ਵਪਾਰ ਦਾ ਕੰਮ ਕਿ ਯਾਰ ਘਰ ਦਾ ਕਈ ਵਾਰ?
ਨਾ ਬਈ, ਘਰ ਦਾ ਆਪਾਂ ਦੁੱਧ ਪਾਉਣ ਦਾ ਕੰਮ ਕਰਦੇ ਹਾਂ।
ਠੀਕ ਆ, ਠੀਕ ਆ, ਆਪਣੇ ਘਰੇ ਆ।
ਹਾਂਜੀ।
ਤੇ ਬਾਕੀ ਨਾ ਮੈਂ ਤੁਹਾਨੂੰ ਬਾਈਆਂ ਦੇ ਦੂਜੇ ਪਸ਼ੂ ਵੀ ਦਿਖਾ ਦਿੰਦਾ ਬਾਈ। ਸੁੱਖ ਨਾਲ ਹੈਗਾ ਬਾਈ ਅੱਠ ਦਸ ਪਸ਼ੂ ਬਾਈ ਕੋਲੇ, ਤੇ ਬਾਕੀ ਉੱਧਰ ਖੜੇ ਆ ਬਾਈ। ਤੇ ਇਹਦਾ ਬਾਈ ਕੀ ਰੇਟ ਰਹਿੰਦਾ?
ਇਹਦਾ ਇੱਕ ਵੀਹ ਜੀ।
ਇੱਕ ਵੀਹ ਦੇ ਲੈਣੀ ਆ।
ਹਾਂ, ਜੇ ਦੇਣ ਲੈਣਾ ਬਾਈ, ਪਿੱਛੋਂ ਦੇਖ, ਬਹੁਤ ਚੰਗੀ ਆ ਘੋੜੇ ਦੀ।
ਹੂੰ ਤੇ ਇਹਨੂੰ ਵੀ ਬਾਈ ਤੋੜ ਕੇ ਦਿਖਾਵੇਂਗਾ?
ਇਹਨੂੰ ਦਿਖਾਵਾਂਗੇ।
ਕਿੰਨਵਾਂ ਸੂਆ ਬਾਈ ਹੁਣ ਇਹਦਾ?
ਇਹ ਬਈ ਤੀਜੇ ਸੂਏ ਸੂ ਵੱਡੀ ਹੋ ਕੇ ਸਾਂਭੀ।
ਠੀਕ ਆ।
ਹਾਂ,
ਤੇ ਐਂ ਪਤਾ ਬਾਈ ਕਿਹੜੇ ਦਾ ਗਾਹਾਂ ਸੀਮਨ ਸੂਮਨ ਦੀ ਆ ਜਾਂ?
ਇਹ ਐਮ ਉਨੱਤੀ ਦਾ ਬਈ, ਆਪਣੇ ਜੋਗੇ ਡਾਕਟਰ ਸੀਗਾ, ਉਹ ਤੋਂ ਭਰਾਇਆ ਹੋਇਆ।
ਠੀਕ ਆ, ਠੀਕ ਆ। ਲਓ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਸਿਰੇ ਬਾਈ ਦਾ ਨਾ ਮੈਂ ਨੰਬਰ, ਫੋਨ ਨੰਬਰ ਬੋਲ ਦੂੰਗਾ, ਵੀਡੀਓ ਦੇ ਵਿੱਚ ਲਾ ਦੂੰਗਾ, ਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪੰਮੇ ਬਾਈ, ਇਹ ਦੋਵੇਂ ਝੋਟੀਆਂ ਘਰ ਦੀਆਂ ਨੇ?
ਹਾਂ ਬਈ, ਘਰ ਦੀਆਂ ਝੋਟੀਆਂ ਨੇ।
ਠੀਕ ਆ ਬਾਈ। ਚੱਲ ਕੋਈ ਨਾ ਬਾਈ, ਬੰਨ ਦੇ। ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਬੰਨ ਦੇ, ਕੋਈ ਗੱਲ ਨਹੀਂ। ਤੇ ਬਾਈ ਜਿਹੜਾ ਬੰਦਾ ਆਊਗਾ ਨਾ ਵੀਡੀਓ ਵੇਖ ਕੇ, ਆਪਣਾ ਮਾਨ ਤਾਨ ਹੋ ਜਾਊਗਾ। ਤੇ ਇੱਕ ਵਾਰ ਆਪਾਂ ਮੈਂ ਉਹਦਾ ਨੰਬਰ ਬੋਲ ਦੇ ਬਾਈ, ਵੈਸੇ ਤਾਂ ਪਾ ਦੂੰਗਾ ਮੈਂ।
ਠੀਕ ਹੈ।
ਹੂੰ
ਨੜਿਨਵੇਂ ਇੱਕ ਪਚਵੰਜਾ ਜੀ, ਬਿਆਲੀ ਜ਼ੀਰੋ ਚੁਰਾਸੀ।
ਠੀਕ ਆ ਬਾਈ।
ਹਾਂ,
ਤੇ ਬਾਈ ਕਹਿੰਦਾ ਬਾਈ ਉਹ ਤੋਕੜ ਗੱਭਣ ਆ ਜਿਹੜੀ ਚੈੱਕ ਪਾਸ ਆ, ਤੇ ਥਣ ਖਿੱਚ ਕੇ ਦੇਖ ਸਕਦੇ ਹੋ। ਤੇ ਇਹਦੇ ਬਾਈ ਕਿੰਨੇ ਕੁ ਦਿਨ ਰਹਿ ਗਏ?
ਇਹਦੇ ਵੀਹ ਬਾਈ ਦਿਨ ਰਹਿੰਦੇ ਬਈ, ਬੰਦੀ ਬੁੰਦੀ ਬਹੁਤ ਆ।
ਠੀਕ ਆ ਬਾਈ।
ਹਾਂ, ਪੂਰ ਸਿੱਟਾ ਕਿਸੇ ਵੀ ਦੋਨਾਂ ਮੱਝਾਂ 'ਚ ਕਿਸੇ ਦੇ ਥਣ 'ਚ ਨਹੀਂ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਬੰਦਾ, ਭਾਰ ਦੀ ਜ਼ਿੰਮੇਵਾਰੀ ਹੈ।
ਠੀਕ ਆ ਬਾਈ। ਠੀਕ ਆ ਬਾਈ। ਆਹੋ ਵੀ ਕਈ ਵਾਰ ਭਾਰ ਦਿਖਾਉਂਦੀ ਹੁੰਦੀ ਆ ਝੋਟੀ, ਹਨਾ?
ਹਾਂ,
ਹਾਂ, ਲੈ ਬਾਈ ਜੀ, ਮੈਂ ਇਹਦਾ ਸੰਪਰਕ ਨੰਬਰ ਪਾ ਦੂੰਗਾ ਤੇ ਵੀਡੀਓ ਦੇ ਵਿੱਚ ਤੁਸੀਂ ਬਾਈ ਕੰਟੈਕਟ ਕਰ ਸਕਦੇ ਹੋ। ਤੇ ਕਿਹੜਾ ਪਿੰਡ ਆ ਬਾਈ ਪੰਮੇ ਆਪਣਾ?
ਪਿੰਡ ਆਕਲੀ ਹੈ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਨਾ ਬਾਈ? ਠੀਕ ਆ ਬਾਈ।